ਫਿਰ ਹੁਣ ਖਾਣ ਦਾ ਹੱਲ ਰੋਟੀ।
ਮੁੱਕ ਗਈਆਂ ਅੱਜ। ਆ ਦੇਖ, ਜਦੋਂ ਆਪਾਂ ਐਂ ਚਲਾ ਲਿਆ ਹੁਣ।
ਰੋਟੀ ਖਾਧੀ ਨੀ ਤੂੰ?
ਹੈਂ? ਰੋਟੀ ਮੈਂ ਖਾ ਕੇ ਨਹੀਂ ਆਇਆ।
ਦੇਖੀ, ਐਂ ਚਲਾ ਲਿਆ ਨਾ ਹੁਣ ਆਪਾਂ।
ਹੈਗੀ ਰੋਟੀ
ਖੋਲ ਲਾ।
ਕੀ ਹੋ ਗਈ?
ਕੀ ਯਾਰ ਭੈਣ।
ਆ ਪਈਆਂ ਰੋਟੀਆਂ ਦਾਲ ਰੋਟੀ।
ਖੋਲੀ, ਇਹ ਤੇ ਖੋਲੀ ਫੋਨ ਤੇ।
ਹੈਂ? ਰੋਟੀਆਂ ਪਕਾਈਆਂ ਸੀ ਬਾਬੇ ਨੇ ਤੇ?
ਪਈਆਂ ਹੋਣਗੀਆਂ ਰੋਟੀਆਂ ਤਾਂ ਵਾਧੂ।
ਹੂੰ।
ਦੇਖਾ ਰੋਟੀਆਂ ਦਾਲ ਦੂਲ ਦੇਖ ਲਾ ਵੀ ਬਾਬੇ ਦਾ ਲੰਗਰ ਹੀ ਸਵਾਦ ਹੁੰਦਾ।
YouTube ਦੇਖਾਂ, YouTube।
YouTube।
ਇਹ ਹੁਣ
ਐਂ ਹੋ ਰਿਹਾ ਟੇਢਾ।
ਐਂ ਹੋ ਰਿਹਾ ਨਾ।
ਹੂੰ।
ਇਹ ਹੁਣ ਦੇਖੀ ਇੱਕ ਮਿੰਟ।
ਐਵੇਂ ਹੀ ਆ।
ਖੜ੍ਹ ਜਾ।
ਹੁਣ ਦੂਜੂ ਟੇਢਾ ਹੋ ਗਿਆ ਹੁਣ।
ਹੁਣ ਸਹੀ ਹੋ ਗਿਆ ਨਾ। ਆ ਦੇਖ, ਆਹ ਵੀਡੀਓ ਸਹੀ ਆਈ ਜਾਂਦੀ ਹੈ ਹੁਣ।
ਸਹੀ ਕਿੱਥੇ ਆਈ ਜਾਂਦੀ ਹੈ ਯਾਰ?
ਉਵੇਂ ਨਹੀਂ ਨਾ ਆਉਂਦੇ, ਉਵੇਂ ਫੁੱਲ ਸਕਰੀਨ ਜਾਵੇ ਇੱਥੇ।
ਸਹੀ ਟੇਢਾ ਕਰਕੇ ਓਏ। ਕਿਵੇਂ?
ਆ ਇੰਨੀ ਸਕਰੀਨ ਜਾਵੇ ਫੁੱਲ, ਫਿਰ ਜਾ ਕੇ ਬੰਦੇ ਨੇ ਟੇਢੀ ਕਰਨੀ ਆ, ਟੇਢੀ ਹੋ ਚੱਲਦੀ ਨਹੀਂ, ਸਹੀ ਨਹੀਂ ਚੱਲਦੀ।
ਸਹੀ ਨਹੀਂ ਚੱਲ ਰਹੀ।
ਸਮਝ ਗਿਆ?
ਆਹ ਦੇਖ ਯਾਰ।
ਜਿਵੇਂ ਅੱਧੀ ਸਕਰੀਨ 'ਚ ਨਹੀਂ ਆਪਣੇ ਆਉਂਦਾ, ਆ ਦੇਖ।
ਹੁਣ ਸਹੀ ਆ ਰਹੀ ਹੈ।
ਯਾਰ ਭੈਣ ਚੋਦ ਦੇ ਹੁਣ ਤਾਂ ਗਿਆ ਭੈਣ ਦੀ। ਹਾਂ।
ਸਹੀ, ਹੁਣ ਸਹੀ ਆ ਰਹੀ ਹੈ।
ਭੇਜ ਦਿੰਦਾ। ਆਹ ਕਿਹੜਾ ਗਾ ਓਏ?